ਮੈਂ ਕਰਾਂ ਜੀ ਸ਼ੁਰੂ? ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਪੱਤਰਕਾਰ ਵੀਰ ਇੱਥੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਤੇ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਕੁਝ ਫੋਟੋਆਂ ਵਿਖਾਉਣਾ ਜੀ। ਆਹ ਫੋਟੋ ਆਪਣੀ ਮੁਕਤਸਰ ਦੀ ਜਿਹੜੀ ਮਿਊਨਸੀਪਲ ਕਮੇਟੀ ਹੈ, ਕੌਂਸਲ ਹੈ, ਆਹ ਉਹਦੇ ਗੇਟ ਦੀ ਫੋਟੋ ਹੈ ਨਾ ਜੀ। ਸਾਰੇ ਮਾੜਾ ਜਿਹਾ ਆਪਾਂ ਵੇਖੀਏ। ਤੇ ਆਹ ਜਿਹੜੀ ਫੋਟੋ ਹੈ ਜੀ, ਮੈਨੂੰ ਲੱਗਦਾ ਆਪਣੇ ਮੁਕਤਸਰ, ਸਾਰੇ ਪੰਜਾਬ ਛੱਡੋ, ਸਾਰੇ ਹਿੰਦੁਸਤਾਨ 'ਚ ਇਕੱਲੀ ਮੁਕਤਸਰ ਦੀ ਮਿਊਨਸੀਪਲ ਕਮੇਟੀ ਇਹੋ ਜਿਹੀ ਹੋਊਗੀ ਜਿਹਦੇ ਗੇਟ ਦੇ ਜਮਾਂ ਸਾਹਮਣੇ ਆਹ ਹੈ। ਆਹ ਵੇਖੋ ਜੀ, ਜਿਹੜਾ ਕੂੜੇ ਦਾ ਡੰਪ ਸ਼ੇਰ ਸਿੰਘ ਚੌਂਕ ਮਿਊਨਸੀਪਲ ਕੌਂਸਲ ਦੇ ਦਫ਼ਤਰ ਦੇ ਜਮਾਂ ਹੀ ਆਪੋਜ਼ਿਟ ਚੱਲੀ ਜਾਂਦਾ। ਇਹ ਸਾਰੇ ਦਾ ਸਾਰਾ ਡੰਪ ਹੀ ਗੈਰ ਕਾਨੂੰਨੀ ਹੈ। ਕਿਵੇਂ ਆ, ਤੁਹਾਨੂੰ ਦੱਸਦੇ ਆ। ਕੁਝ ਹੋਰ ਫੋਟੋਆਂ ਮੈਂ ਤੁਹਾਨੂੰ ਇਤਿਹਾਸਕ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਦੀਆਂ ਵਿਖਾਉਣਾ। ਆਹ ਦੇਖੋ ਜੀ ਫੋਟੋ ਇੱਕ, ਆਹ ਇੱਕ ਹੋਰ ਗੈਰ ਕਾਨੂੰਨੀ ਡੰਪ ਕੂੜੇ ਦਾ ਜਿਹੜਾ ਚੱਲਦਾ ਹੈ ਜੀ ਆਪਣੇ ਸ਼ਹਿਰ 'ਚ। ਫੋਟੋਆਂ ਹੋਰ ਵੀ ਆ, ਇੱਕ ਤੁਹਾਨੂੰ ਹੋਰ ਵਿਖਾ ਦਿੰਨੇ ਆ। ਆਹ ਦੇਖੋ ਜੀ, ਇਹ ਜਿਹੜਾ ਸ਼ੇਰ ਸਿੰਘ ਚੌਂਕ 'ਚ ਡੰਪ ਚੱਲਦਾ ਜੀ ਕੂੜੇ ਦਾ, ਇੱਥੇ ਧਰਨੇ ਮੁਜ਼ਾਹਰੇ, ਉੱਥੇ ਵਿਚਾਰੇ ਰੇਹੜੀਆਂ ਲਾਉਂਦੇ ਆ ਗਰੀਬ ਵੀਰ ਜਿਹੜੇ ਸ਼ਾਮ ਨੂੰ ਸਬਜ਼ੀ ਦੀਆਂ, ਫਰੂਟਾਂ ਦੀਆਂ, ਉਹ ਵੀ ਤੰਗ ਹੈ। ਸਾਰੇ ਉੱਥੋਂ ਦੇ ਏਰੀਏ ਦੇ ਵਸਨੀਕ ਤੰਗ ਹੈ ਤੇ ਉੱਥੇ ਹਰ ਮਹੀਨੇ ਹੀ ਕੋਈ ਨਾ ਕੋਈ ਧਰਨਾ ਕਮੇਟੀ ਦੇ ਬਾਹਰ 'ਚ ਲੱਗਿਆ ਹੀ ਰਹਿੰਦਾ। ਇਹ ਸਾਰਾ ਕੁਝ ਵੇਖਣ ਤੋਂ ਬਾਅਦ ਮੈਂ ਇਹ ਫੈਸਲਾ ਕੀਤਾ ਵੀ ਇੱਕ ਕਿਉਂ ਨਾ ਆਰਟੀਆਈ ਪਾ ਕੇ ਜਾਣਕਾਰੀ ਲਈ ਜਾਵੇ। ਵੈਸੇ ਤਾਂ ਇੱਕ ਭਾਰਤ ਸਰਕਾਰ ਦੇ ਰੂਲ ਹੈ, ਸਵੱਛ ਭਾਰਤ ਰੂਲ ਹੈ, ਸੋਲਿਡ ਵੇਸਟ ਮੈਨੇਜਮੈਂਟ ਰੂਲਸ ਦੋ ਹਜ਼ਾਰ ਤੇਰਾਂ ਚ ਆਏ, ਉਦੋਂ ਬਾਅਦ ਦੋ ਹਜ਼ਾਰ ਸੋਲਾਂ ਚ ਅਪਡੇਟ ਹੋ ਗਏ। ਉਹ ਸਾਰੇ ਦੇ ਸਾਰੇ ਰੂਲ ਇਹ ਕਹਿੰਦੇ ਆ ਵੀ ਕੋਈ ਵੀ ਡੰਪ ਹੈ ਜਿਹੜਾ ਰੈਜ਼ੀਡੈਂਸ਼ੀਅਲ ਏਰੀਏ ਦੀ ਹਦੂਦ ਅੰਦਰ ਨਹੀਂ ਬਣ ਸਕਦਾ, ਉਹਦੀ ਹੱਦ ਅੰਦਰ ਬਣ ਨਹੀਂ ਸਕਦਾ। ਤਾਂ ਮੈਂ ਸੋਚਿਆ ਵੀ ਇੱਕ ਆਰਟੀਆਈ ਪਾ ਕੇ ਮਿਊਨਸੀਪਲ ਕਮੇਟੀ ਤੋਂ ਜਾਣਕਾਰੀ ਮੰਗ ਲੈਂਦੇ ਆ ਵੀ ਇਹ ਜਿਹੜਾ ਤੁਸੀਂ ਡੰਪ ਆਪਦੇ ਬਾਹਰ ਮੂਹਰੇ ਹੀ ਖੋਲ੍ਹੀ ਬੈਠੇ ਹੋ। ਹੁਣ ਆਪਾਂ ਨੂੰ ਇਹ ਤਾਂ ਸਾਰੇ ਆਪਾਂ ਸ਼ਹਿਰ ਦੇ ਵਾਸੀ ਪਤਾ ਨਾ ਜੀ, ਕਮੇਟੀ ਦਾ ਜਿਹੜਾ ਦਫ਼ਤਰ ਆ ਉਹ ਰੈਜ਼ੀਡੈਂਸ਼ੀਅਲ ਏਰੀਏ 'ਚ ਹੈ, ਸ਼ਹਿਰ ਦੇ ਜਿਹੜੇ ਆ ਵਸਨੂੰ ਕਲੋਨੀਆਂ ਦੇ ਵਿੱਚ ਹੈ। ਮੈਂ ਜਾਣਕਾਰੀ ਮੰਗੀ ਜੀ ਆਰਟੀਆਈ ਪਾ ਕੇ ਵੀ ਮੁਕਤਸਰ ਸ਼ਹਿਰ ਜਿਹੜਾ ਹੈਗਾ ਇਹਦੇ 'ਚ ਕਿੰਨੇ ਇਹੋ ਜਿਹੇ ਕੂੜੇ ਦੇ ਡੰਪ ਚੱਲਦੇ ਆ, ਕਿਹੜੇ ਕਿਹੜੇ ਨੋਟੀਫਿਕੇਸ਼ਨ ਦੇ ਤਹਿਤ ਬਣੇ ਆ, ਉਹ ਨੋਟੀਫਿਕੇਸ਼ਨ ਦੀ ਕਾਪੀ ਪ੍ਰੋਵਾਈਡ ਕਰੋ। ਆਹ ਜਵਾਬ ਆਇਆ ਜੀ ਸਾਨੂੰ, ਤੁਸੀਂ ਆਹ ਜ਼ੂਮ ਇਨ ਕਰੋ, ਆਰਟੀਆਈ ਦਾ ਸਾਡੇ ਕੋਲ ਜਵਾਬ ਹੈ। ਉਹ ਆਰਟੀਆਈ ਦੇ ਜਵਾਬ 'ਚ ਲਿਖਦੇ ਆ ਵੀ ਸ਼੍ਰੀ ਮੁਕਤਸਰ ਸਾਹਿਬ ਦੀ ਹਦੂਦ ਅੰਦਰ ਕੂੜੇ ਦਾ ਡੰਪ ਨਹੀਂ ਚੱਲ ਰਿਹਾ ਹੈ। ਤੇ ਜੇ ਨਹੀਂ ਚੱਲ ਰਿਹਾ, ਮੈਂ ਆ ਹੁਣੇ ਪ੍ਰੈਸ ਕਾਨਫਰੰਸ ਦੀ ਸਟਾਰਟਿੰਗ 'ਚ ਕਿਹਾ ਵੀ ਆਹ ਗੈਰ ਕਾਨੂੰਨੀ ਤਾਂ ਮਿਊਨਸੀਪਲ ਕਮੇਟੀ ਦੇ ਗੇਟ 'ਚ ਹੀ ਚੱਲੀ ਜਾਂਦਾ। ਠੀਕ ਹੈ ਜੀ ਸ਼ਰਮਾ ਜੀ, ਪ੍ਰਧਾਨ ਜੀ। ਔਰ ਅਤੇ ਇਸ ਦੇ ਸਬੰਧ ਵਿੱਚ ਕੋਈ ਵੀ ਨੋਟੀਫਿਕੇਸ਼ਨ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਨੇ ਪਾਸ ਨਹੀਂ ਕੀਤਾ ਹੈ। ਇਹ ਸੂਚਨਾ ਸਾਨੂੰ ਜੀ ਆਰਟੀਆਈ ਦੀ ਮਿਲੀ ਹੈ। ਹੁਣ ਮੈਂ ਆਪਣੇ ਪ੍ਰਸ਼ਾਸਨ ਨੂੰ, ਕਮੇਟੀ ਦੇ ਪ੍ਰਧਾਨ ਨੂੰ, ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਪੁੱਛਦਾ ਹੈ, ਖਾਸ ਕਰਕੇ ਜਿਹੜੇ ਅਫਸਰ ਨੇ ਜੀ ਆਹ ਜਵਾਬ ਦਿੱਤਾ ਵੀ ਪਿਓ ਦੇ ਪੁੱਤਾ, ਤੂੰ ਆਪਦੇ ਦਫ਼ਤਰ ਜਾਂਦਾ, ਦਫ਼ਤਰ ਚੋਂ ਨਿਕਲਦਾ, ਸਵੇਰੇ ਸ਼ਾਮ ਤੇਰੇ ਮੱਥੇ ਆਹ ਲੱਗਦਾ ਤੇ ਤੂੰ ਜਵਾਬ ਦੇਈ ਜਾਂਦਾ ਵੀ ਕੋਈ ਡੰਪ ਚੱਲਦਾ ਹੀ ਨਹੀਂ, ਗੈਰ ਕਾਨੂੰਨੀ ਡੰਪ ਚੱਲੀ ਜਾਂਦਾ ਜੀ। ਤੇ ਜਿਹੜੀ ਸੂਬੇ ਦੀ ਸਰਕਾਰ ਜਿਹੜੀ ਪਾਰਟੀ ਦੀ ਹੈ, ਹੁਣ ਦਿੱਲੀ 'ਚ ਵੀ ਇਲੈਕਸ਼ਨਾਂ ਲੜਨਗੇ, ਗੁਜਰਾਤ 'ਚ ਲੜ ਚੁੱਕੇ ਐ, ਮਹਾਰਾਸ਼ਟਰ 'ਚ ਲੜ ਚੁੱਕੇ ਐ, ਹਰਿਆਣੇ 'ਚ ਲੜ ਚੁੱਕੇ ਐ, ਸਾਰੀਆਂ ਥਾਵਾਂ ਤੇ ਦਿੱਲੀ ਵਾਲੇ ਲਾਲਾ ਜੀ ਜਾ ਕੇ ਕੀ ਕਹਿੰਦੇ ਆ ਪ੍ਰਧਾਨ ਜੀ? ਹਮਨੇ ਦਿੱਲੀ ਕੋ ਲੰਡਨ ਬਣਾ ਦਿਆ, ਹਮਨੇ ਸਕੂਲ ਐਸੇ ਬਣਾ ਦਿਏ, ਹਮਨੇ ਹਸਪੀਟਲ ਐਸੇ ਬਣਾ ਦਿਏ। ਹਸਪੀਟਲ ਦਾ ਵੀ ਜਿਹੜਾ ਹਾਲ ਆ ਸੜਕ ਦਾ ਛੁਪਿਆ ਨਹੀਂ, ਮੇਰਾ ਵੀਰ ਅਨੁਰਾਗ ਸ਼ਰਮਾ ਸੜਕ ਦੀ ਲੜਾਈ ਲੜੀ ਜਾਂਦਾ। ਤੇ ਜਿਹੜਾ ਮਿਊਨਿਸਪਲ ਗਵਰਨੈਂਸ ਹੈ ਇਹਨਾਂ ਦਾ, ਉਹਦੀਆਂ ਜਿਹੜੀਆਂ ਤਸਵੀਰਾਂ, ਮੂੰਹੋਂ ਬੋਲਦੀਆਂ ਤਸਵੀਰਾਂ ਅੱਜ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਦਿਖਾਈਆਂ। ਅੱਜ ਅਸੀਂ ਆ ਮੈਂ ਬੇਨਤੀ ਕਰਦਾ ਸਾਰੇ ਆਪਦੇ ਆਪਦੇ ਆ ਲੈ ਲਓ, ਲਓ ਵਿਸ਼ੂ ਜੀ ਆ ਲਓ, ਆ ਲਓ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਅੱਜ ਯੂਥ ਇੱਥੇ ਮੁਕਤਸਰ ਦਾ ਇਕੱਠੇ ਹੋਏ ਆਂ ਵੀ ਜਾਂ ਤਾਂ ਇਹ ਜਿਹੜੇ ਹੁਣ ਇਹ ਤਾਂ ਸਾਬਤ ਆ ਆਰਟੀਆਈ ਦੇ ਰਿਪਲਾਈ ਨੇ ਕਰਤਾ ਵੀ ਇਹ ਜਿਹੜੇ ਡੰਪ ਹੈ ਜੀ ਗੈਰ ਕਾਨੂੰਨੀ, ਜਾਂ ਤਾਂ ਇਹਨਾਂ ਨੂੰ ਬੰਦ ਕਰ ਦਿਓ, ਤੁਹਾਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ, ਨਹੀਂ ਫਿਰ ਤੁਹਾਡਾ ਮਿਊਨਿਸਪਲ ਕਮੇਟੀ ਦੇ ਅਫਸਰਾਂ ਦਾ ਅਸੀਂ ਕਮੇਟੀ ਚੋਂ ਨਿਕਲਣਾ ਬੰਦ ਕਰ ਦਿਆਂਗੇ, ਤੁਹਾਡੇ ਬਾਹਰ ਚ ਆ ਕੇ ਬੈਠਾਂਗੇ, ਧਰਨਾ ਲਾਵਾਂਗੇ, ਪੱਕਾ ਧਰਨਾ ਲਾਵਾਂਗੇ। ਔਰ ਸਭ ਤੋਂ ਵੱਡੀ ਗੱਲ ਬਾਈ ਜੀ, ਜਿਹੜਾ ਮਿਊਨਿਸਪਲ ਕਮੇਟੀ ਦੇ ਕੋਲੇ ਡੰਪ ਚੱਲਦਾ ਸ਼ੇਰ ਸਿੰਘ ਚੌਂਕ 'ਚ, ਉਹ ਮੈਂ ਆਪਦੀ ਗੱਡੀ ਦਾ ਮੀਟਰ ਜ਼ੀਰੋ ਕਰਕੇ ਨਾਪਿਆ। ਆਪਾਂ ਸਿੱਖ ਧਰਮ 'ਚ ਅਰਦਾਸ ਹੁੰਦੀ ਹੈ ਜੀ ਦੋ ਟਾਈਮ, ਹਰ ਟਾਈਮ ਅਰਦਾਸ 'ਚ ਨਾਮ ਲਿਆ ਜਾਂਦਾ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ ਤੇ ਚਾਲੀ ਮੁਕਤਿਆਂ। ਜਿੱਥੇ ਗੁਰੂ ਗੋਬਿੰਦ ਸਿੰਘ ਨੇ ਚੌਦ੍ਹਵੀਂ ਜੰਗ ਲੜੀ ਹੋਵੇ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਚਾਲੀ ਮੁਕਤੇ ਸ਼ਹੀਦ ਹੋਏ ਹੋਣ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਚਾਲੀ ਮੁਕਤਿਆਂ ਦਾ ਸੰਸਕਾਰ ਹੋਇਆ ਹੋਵੇ, ਉਹਦੇ ਤੋਂ ਸਾਢੇ ਅੱਠ ਸੌ ਮੀਟਰ ਦੂਰ ਤੁਸੀਂ ਆਹ ਇੱਕ ਗੈਰ ਕਾਨੂੰਨੀ ਚਲਾਈ ਜਾਂਦੇ ਹੋ।
ਸਰ, ਤੁਸੀਂ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਮਿਲੇ?
ਸਰ, ਅਸੀਂ ਆਰਟੀਆਈ ਪਾਈ ਹੈ, ਅਸੀਂ ਇਸ ਤੋਂ ਬਾਅਦ ਸਾਰਿਆਂ ਨੂੰ ਰਿਪਰੈਜ਼ੈਂਟੇਸ਼ਨ ਦੇਵਾਂਗੇ।
ਜੀ। ਚਲੋ, ਅੱਜ ਤੁਹਾਡੀ ਮੀਟਿੰਗ ਰੱਖੀ ਗਈ ਹੈ।
ਜੀ।
ਮਿਊਨਿਸਪਲ ਕਮੇਟੀ ਨੇ ਤੁਹਾਡੀ ਗੱਲ ਤੇ ਧਿਆਨ ਨਾ ਦਿੱਤਾ, ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਸਰ, ਸਾਡੀ ਰਣਨੀਤੀ ਮੈਂ ਹੁਣੇ ਤੁਹਾਨੂੰ ਦੱਸਿਆ ਵੀ ਅਸੀਂ ਸਾਰਿਆਂ ਨੂੰ ਰਿਪਰੈਜ਼ੈਂਟੇਸ਼ਨ ਦੇ ਕੇ ਪੰਦਰਾਂ ਦਿਨ ਦਾ ਸਮਾਂ ਦੇਣਾ, ਇਹਨਾਂ ਨੂੰ ਬੰਦ ਕਰ ਦਿਓ, ਨਹੀਂ ਅਸੀਂ ਜਿਵੇਂ ਫਿਰ ਯੂਥ ਕਰਦਾ ਅਸੀਂ ਸੜਕਾਂ ਤੇ ਉਤਰਾਂਗੇ, ਇਹ ਫਿਰ ਜਿਹੜਾ ਸੰਘਰਸ਼ ਆ ਸੜਕਾਂ ਤੇ ਲੜਿਆ ਜਾਏਗਾ।
ਇੱਕ ਸਰ, ਜਿਹੜੇ ਬਾਥਰੂਮ ਹੈ, ਇਹ ਇਹਨਾਂ ਦੇ ਅੰਡਰ ਆਉਂਦੇ ਆ, ਮਿਊਨਿਸਪਲ ਕਮੇਟੀ ਦੇ ਅੰਡਰ ਹੀ ਆਉਂਦੇ ਆ।
ਜੀ,
ਤਕਰੀਬਨ ਆਲ ਸਿਟੀ ਜਿੰਨੇ ਵੀ ਵਾਸ਼ਰੂਮ ਹੈ, ਸਾਰਿਆਂ ਨੂੰ ਲੌਕ ਲੱਗਿਆ ਹੋਇਆ।
ਜੀ ਜੀ
ਇਸ ਬਾਰੇ ਤੁਹਾਡਾ ਵੀ?
ਇਸ ਬਾਰੇ ਸਰ ਮੈਂ ਕੀ ਦੱਸਾਂ, ਕਮੇਟੀ ਦੇ ਅਫਸਰ ਆਪ ਹੀ ਦੱਸੀ ਜਾਂਦੇ ਆ ਵੀ ਇਹਨਾਂ ਨੂੰ ਜਦੋਂ ਕੋਈ ਰਾਹ ਨਹੀਂ ਥਿਆਉਂਦਾ, ਜਦੋਂ ਕਿਸੇ ਚੀਜ਼ ਦੀ ਮੇਨਟੇਨੈਂਸ ਨਹੀਂ ਕਰ ਸਕਦੇ, ਉਹਦਾ ਹੱਲ ਇਹ ਹੈ ਵੀ ਉੱਥੋਂ ਭੱਜ ਜਾਓ ਬੰਦ ਕਰਕੇ।
ਸਰ, ਸ਼ਹਿਰ ਦੀ ਕੋਈ ਵੀ ਵਿਵਸਥਾ ਵਿਗੜਦੀ ਹੈ ਜਦੋਂ ਕਿਸੇ ਵੀ ਮਹਿਕਮੇ ਵੱਲੋਂ ਕੋਈ ਸੜਕ ਪੱਟੀ ਜਾਂਦੀ, ਕੋਈ ਸੀਵਰ ਪੱਟਿਆ ਜਾਂਦਾ, ਉਹਦੀ ਪੂਰਤੀ ਨਹੀਂ ਕੀਤੀ ਜਾਂਦੀ।
ਜੀ।
ਇਹਨੂੰ ਅਸੀਂ ਵੀ ਲੀਡਰਾਂ ਦੀ ਬੇ ਅਹ ਬੇਸ਼ਰਮੀ ਕਹਿ ਸਕਦੇ ਹਾਂ ਜਾਂ ਅਣਦੇਖਿਆ।
ਸਰ, ਬਿਲਕੁਲ ਪ੍ਰਸ਼ਾਸਨ ਦੀ ਇਹ ਅਣਦੇਖੀ ਔਰ ਅਣਗਹਿਲੀ ਹੈ। ਨਾ ਤਾਂ ਪ੍ਰਸ਼ਾਸਨ ਸੀਰੀਅਸ ਹੈ ਜੀ ਇੱਥੇ, ਨਾ ਉਹਨਾਂ ਦੀ ਸਰਕਾਰ ਦੇ ਨੁਮਾਇੰਦੇ ਸੀਰੀਅਸ ਹੈ। ਆਪਣੇ ਸ਼੍ਰੀ ਮੁਕਤਸਰ ਸਾਹਿਬ ਵਰਗੇ ਸ਼ਹਿਰ ਨੇ ਤਾਂ ਬਹੁਤ ਵੱਡੇ ਵੱਡੇ ਲੀਡਰ ਪੈਦਾ ਕਰਤੇ, ਕੁਝ ਮੁੱਖ ਮੰਤਰੀ ਬਣ ਗਏ, ਕੁਝ ਬਣਨ ਨੂੰ ਫਿਰਦੇ ਆ। ਤੇ ਮੈਂ ਤਾਂ ਸਾਰਿਆਂ ਤੋਂ ਸਵਾਲ ਪੁੱਛਦਾ ਜੀ ਵੀ ਆਹ ਜਿਹੜੇ ਹਾਲਾਤ ਆ ਸ਼੍ਰੀ ਮੁਕਤਸਰ ਸਾਹਿਬ ਦੇ ਆ, ਪਵਿੱਤਰ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਦੀ ਹੱਦ ਹਦੂਦ ਅੰਦਰ ਹੈ ਇਹ ਆਪਣਾ। ਸ਼ੁਭਮ ਜੀ, ਆਜੋ ਤੁਸੀਂ ਵੀ।